ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਗਤਾ ਭਾਈ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਬਾਜੇਖਾਨੇ ਤੋਂ ਬਰਨਾਲੇ ਵਾਲੇ ਸੜਕ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ ਭਗਤਾ ਭਾਈ ਕਾ, ਜਿੱਥੇ ਵੀਡੀਓ ਬਣਾ ਰਹੇ ਆ। ਦੋਸਤੋ ਬਾਈ ਹੋਰੀ ਵਪਾਰ ਦਾ ਕੰਮ ਵੀ ਕਰਦੇ ਆ ਤੇ ਇਹਨਾਂ ਕੋਲ ਦੁੱਧ ਤੇ ਵੀ ਪਸ਼ੂ ਕਾਫੀ ਸਾਰੇ ਜਿਹੜੇ ਉਹ ਲਾਏ ਹੋਏ ਆ। ਇਹ ਤੋਂ ਅੱਗੇ ਸਾਰੀਆਂ ਗਾਵਾਂ ਜਿਹੜੀਆਂ ਉਹ ਦੁੱਧ ਤੇ ਲੱਗੀਆਂ ਹੋਈਆਂ। ਵਿਕਰੀ ਵਾਲੇ ਛੇ ਨਗ ਤੁਹਾਨੂੰ ਦਿਖਾਉਂਗਾ। ਅੰਦਰ ਸੈਟਅਪ ਆ ਬਾਈ ਦਾ, ਮਤਲਬ ਉੱਥੇ ਹੀ ਤੁਹਾਨੂੰ ਇਹ ਵੀਡੀਓ ਦਿਖਾ ਰਹੇ ਆ। ਲਾਈਟਾਂ ਦਾ ਚਾਨਣਾ, ਬਾਹਰ ਨੂੰ ਜਦੋਂ ਤੋਰਾਂਗੇ ਉਦੋਂ ਚਾਨਣੇ ਪਸ਼ੂ ਤੁਹਾਨੂੰ ਕਲੀਅਰ ਨਜ਼ਰ ਆ ਜਾਣਗੇ। ਸੋ ਛੇ ਗਾਵਾਂ ਦਿਖਾਉਣ ਲੱਗਾ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਦੋ ਗਾਵਾਂ ਗੱਭਣ ਹੈ ਤੇ ਚਾਰ ਸੂਈਆਂ ਸਵਾਈਆਂ ਹੈ। ਪਸ਼ੂ ਕੋਈ ਵੀ ਖਰੀਦਣਾ ਤੁਹਾਡੀ ਆਪਣੀ ਸਮਝ ਹੁੰਦੀ ਹੈ ਤੇ ਤੁਸੀਂ ਤਸੱਲੀ ਕਰਨੀ ਹੁੰਦੀ ਹੈ। ਸੋ ਆਓ ਡਿਟੇਲ ਪਹਿਲੇ ਨੰਬਰ ਵਾਲੀ ਗਾਂ ਤੋਂ ਸ਼ੁਰੂ ਕਰੀਏ। ਪਹਿਲਾਂ ਗੱਭਣ ਗਾਂ ਦਿਖਾਉਣੇ ਤੁਹਾਨੂੰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਿਓ ਬਾਈ ਆਪਣਾ।
ਬਲਜਿੰਦਰ ਸਿੰਘ ਜੀ।
ਬਲਜਿੰਦਰ ਬਾਈ, ਅੱਜ ਛੇ ਨਗ ਆਪਾਂ ਦਿਖਾ ਰਹੇ ਹਾਂ ਜਿਹੜੇ ਵਿਕਰੀ ਵਾਲੇ।
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਗਾਂ ਖੜੀ ਹੈ ਬਾਈ ਸਿੰਗਾਂ ਵਾਲੀ, ਕਿੰਨਵਾਂ ਸੂਆ ਸੂਗੀ?
ਇਹ ਤੀਜੇ ਸੂਏ ਸੂਗੀ।
ਕਿੰਨਾ ਚਿਰ ਲੈ ਜੂ ਬਾਈ ਹਜੇ ਸੂਣ ਚ?
ਹਜੇ ਹਫ਼ਤੇ ਤੋਂ ਦਸ ਦਿਨ ਲੈ ਜੂ ਬਾਈ ਜੀ।
ਅਹ ਕੀ ਰੇਟ ਰਹਿਣਾ ਬਾਈ ਇਹਦਾ ਅੱਜ ਦੇ ਹਿਸਾਬ ਤੇ?
ਇਹਦਾ ਬਾਹਠ ਹਜ਼ਾਰ ਰੁਪਈਆ ਜੀ।
ਖੋਲੀ ਇਹਨੂੰ। ਦੋਸਤੋ ਬਾਹਠ ਹਜ਼ਾਰ ਰੇਟ ਹੈ, ਹਫਤਾ ਦਸ ਦਿਨ ਅਜੇ ਲਊਗੀ। ਦੁੱਧ ਇਹਨੇ ਚੰਗਾ ਪਾਉਣਾ, ਰੇਟ ਇਹਦਾ ਘੱਟ ਇਹਦੇ ਸਿੰਗਾਂ ਕਰਕੇ ਹੈ।
ਅਜਾ ਪੁੱਤਾ ਜੀ।
ਬਾਕੀ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਸਿੰਗ ਜ਼ਰੂਰ ਦੋਸਤੋ ਇਹਦੇ ਹੈਗੇ ਆ, ਪਰ ਥਣ ਹੱਥੀਂ ਚਵਾਈ ਵਾਲਾ ਦਿਸਦਾ ਹੈ। ਬਾਹਰ ਤੁਰੂਗੀ ਤਾਂ ਹਵਾਨਾ ਤੁਹਾਨੂੰ ਦਿਸ ਜੂਗਾ। ਸੋ ਬਾਹਠ ਹਜ਼ਾਰ ਇਹਦਾ ਰੇਟ ਦੱਸੋ ਬਾਈ ਨੇ ਰੱਖਿਆ। ਆਸ ਇਹ ਕਰ ਸਕਦੇ ਆ ਵੀ ਇਹ ਰੇਟ ਦੇ ਹਿਸਾਬ ਤੇ ਦੁੱਧ ਸੋਹਣਾ ਦੇਈ ਜਾਊਗੀ, ਬਾਕੀ ਸਮਝ ਤੁਹਾਡੀ ਆਪਣੀ ਹੈ। ਚੰਗਾ ਥਣ ਹੱਥੀਂ ਚਵਾਈ ਵਾਲਾ ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ। ਬਾਕੀ ਸਿੰਗ ਇਹਦੇ ਹੈਗੇ ਆ ਤੋਂ ਵੀਡੀਓ 'ਚ ਦਿਸਦੇ ਵੀ ਆ ਤੇ ਦੱਸੇ ਵੀ ਆ। ਸੋ ਇਹ ਪਹਿਲੇ ਨੰਬਰ ਤੇ ਗਾਂ ਜਿਹੜੀ ਤੁਹਾਨੂੰ ਦਿਖਾਉਣੀ ਸੀ, ਹੁਣ ਤੁਸੀਂ ਫੇਰ ਤੁਰਦੀ ਦੇਖ ਰਹੇ ਹੋ। ਹਜੇ ਦਸ ਦਿਨ ਲੈਂਦੀ ਹੈ ਸੂਣ ਦੇ ਵਿੱਚ। ਬਲਜਿੰਦਰ ਬਾਈ, ਜਿਹੜੀ ਦੋ ਨੰਬਰ ਤੇ ਗਾਂ, ਇਹਦਾ ਸੂਆ ਕਿੰਨਵਾਂ?
ਇਹ ਦੂਜੇ ਸੂਏ ਆ ਬਾਈ।
ਇਹ ਕਿੰਨੇ ਕੁ ਦਿਨ ਲਊਗੀ?
ਇਹ ਵੀ ਦਿਨ ਲੈ ਜੂ ਦਸ ਬਾਰਾਂ ਦਿਨ ਜੀ। ਚੱਲ ਪੁੱਤ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ ਸੱਠ ਹਜ਼ਾਰ ਰੁਪਈਆ ਜੀ।
ਖੋਲੀ।
ਚੱਲ ਪੁੱਤ।
ਸੱਠ ਹਜ਼ਾਰ ਰੇਟ ਆ ਦੋਸਤੋ, ਥੋੜਾ ਕ੍ਰਾਸ ਅੰਗੇ ਵੈੜ, ਇਹ ਵੀ ਹਜੇ ਦਿਨ ਲਊਗੀ ਸੂਣ ਦੇ ਵਿੱਚ। ਢਾਂਚਾ ਸੋਹਣਾ ਹੈ। ਹਵਾਨੇ ਦਾ ਠੀਕ ਹੈ, ਦਸ ਤੋਂ ਬਾਰਾਂ ਦਿਨ ਹਜੇ ਲਊਗੀ ਸੂਣ ਚ।
ਦਸ ਤੋਂ ਬਾਰਾਂ ਦਿਨ ਲੈ ਜਾਣੇ ਆ ਬਾਈ ਇਹਨੇ।
ਥਣ ਹਵਾਨਾ ਇਹਦਾ ਹੁਣ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ। ਕਮਾਲ ਆ ਬਈ।
ਬਸ ਪੁੱਤ।
ਸੋ ਇਹਦਾ ਰੇਟ ਜਿਹੜਾ ਬਾਈ ਨੇ ਰੱਖਿਆ ਉਹ ਸੱਠ ਹਜ਼ਾਰ ਰੁਪਏ ਹੈ। ਹਵਾਨਾ ਅੱਗੋਂ ਬਣਾਉਣਾ ਸ਼ੁਰੂ ਕੀਤਾ ਹੋਇਆ, ਹਜੇ ਬਾਰਾਂ ਦਿਨ, ਦਸ ਬਾਰਾਂ ਦਿਨ ਇਹ ਲੈਂਦੀ ਹੈ। ਕੱਚੀ ਗਾਂ ਤੁਹਾਨੂੰ ਦਿਖਾ ਰਹੇ ਹਾਂ, ਨਵਾਈਆਂ ਹੋਣੀ ਆ ਦੱਸੋ, ਕਿਉਂਕਿ ਅਚਾਨਕ ਹੀ ਵੀਡੀਓ ਦਾ ਪ੍ਰੋਗਰਾਮ ਬਾਈ ਨਾਲ ਬਣਿਆ ਤੇ ਉਸ ਤੋਂ ਬਾਅਦ ਚ ਬਾਈ ਨੇ ਇਹ ਗਾਵਾਂ ਜਿਹੜੀਆਂ ਨਵਾਤੀਆਂ।
ਤਿੰਨ ਨੰਬਰ ਤੇ ਜਿਹੜੀ ਗਾਂ ਬਾਈ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਤੀਜਾ ਦਿਨ ਅੱਜ ਸੂਈ ਨੂੰ ਬਾਈ, ਤੀਜਾ ਦਿਨ ਜੀ।
ਦੂਜਾ ਦਿਨ, ਤੀਜਾ ਦਿਨ। ਕਿੰਨਾ ਕੁ ਦੁੱਧ ਹੋਊਗਾ ਹੁਣ?
ਦੁੱਧ ਹੁਣ ਹੈਗਾ ਸੋਲਾਂ ਕਿਲੋ ਬੋਲਾ ਇਹਦੇ ਥੱਲੇ ਜੀ।
ਕੀ ਰੇਟ ਰਹੂਗਾ ਇਹਦਾ ਬਾਈ?
ਇਹਦਾ ਪੈਂਹਠ ਹਜ਼ਾਰ ਰੁਪਈਆ ਜੀ।
ਖੋਲੀ ਦੋਸਤੋ, ਦਿਨ ਤੀਜਾ, ਸੋਲਾਂ ਕਿਲੋ ਵਾਂਗੂ ਬੌਲਾ ਬਾਈ ਕਹਿੰਦਾ ਇਹਦੇ ਥੱਲੇ ਹੋਊਗਾ।
ਚਲ ਪੁੱਤ,
ਪੈਂਹਠ ਹਜ਼ਾਰ ਇਹਦਾ ਰੇਟ ਹੈ।
ਸੂਆ ਤੀਜਾ ਜਗਜੀਤ ਬਾਈ ਇਹਦਾ, ਮਗਰ ਇਹਦੇ ਫੀਮੇਲ ਕਾਫ ਆ ਜੀ।
ਠੀਕ ਹੈ। ਵੱਛੀ ਕਿਹੜੀ ਆ? ਪਹਿਲੇ ਨੰਬਰ ਵਾਲੀ।
ਹਾਂ, ਪਹਿਲੇ ਨੰਬਰ ਵਾਲੀ।
ਸੋ ਦੋਸਤੋ, ਇਹਦੇ ਨਾਲ ਵੱਛੀ ਹੈ, ਤੁਹਾਨੂੰ ਵੱਛੀ ਜ਼ਰੂਰ ਦਿਖਾ ਦੂੰਗਾ। ਇਹ ਵੱਛੀ ਇਹਦੇ ਨਾਲ ਹੈ, ਡੱਬੀ ਵੱਛੀ ਹੈ, ਨਾੜੂਆ ਵੱਛੀ ਦਾ ਨਾਲ। ਦੁੱਧ ਚੰਗੇ ਤੇ ਹੈ ਇਸ ਟਾਈਮ, ਪੈਂਹਠ ਹਜ਼ਾਰ ਰੇਟ ਹੈ, ਵੱਛੀ ਨਾਲ ਆ ਜਾਣੀ ਹੈ ਦੱਸੋ। ਤੇ ਬਾਕੀ ਇਹ ਵੀ ਆ ਵੀ ਇਹ ਚੰਗੀ ਸਾਂਭ ਤਾਂ ਅਗਲੇ ਸੂਏ 'ਚ ਰਕਮ ਵੀ ਵਧਾ ਜੂਗੀ। ਸੋ ਇਸ ਵਾਰ ਥੋੜੀ ਵੱਧ ਸੰਭਾਲਣ ਦੀ ਲੋੜ ਸੀ। ਬਾਕੀ ਹਵਾਨਾ ਫਿਕਸ ਜਿਹਾ, ਚੰਗਾ ਦਿਸਦਾ, ਥਣਾਂ 'ਚ ਬਿੱਥੀ ਸੋਹਣੀ ਹੈ। ਵੱਛੀ ਦੇਖ ਲਓ ਇਹਦੀ ਇੱਕ ਵਾਰ, ਇਹ ਵੱਛੀ ਇਸ ਗਾਂ ਦੀ ਹੈ।
ਆ ਜਾ।
ਸੋ ਇਹ ਵੱਛੀ ਤੁਸੀਂ ਦੇਖ ਲਓ, ਨਾੜੂਆ ਵੱਛੀ ਦਾ ਦੇਖ ਸਕਦੇ ਹੋ ਨਾਲ ਇਹਦੇ। ਆ ਬਲਜਿੰਦਰ ਬਾਈ, ਚਾਰ ਨੰਬਰ ਤੇ ਜਿਹੜੀ ਵੈੜ ਹੈ,
ਇਹ ਭਲੂਣ ਆ ਵੱਛੀ, ਮੂੰਹੋਂ ਚੌਗੀ ਆ ਬਾਈ ਇਹ।
ਕਿੰਨੇ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਜੀ ਦਸ ਦਿਨ ਬਾਈ।
ਠੀਕ ਹੈ, ਕਿੰਨਾ ਕੁ ਦੁੱਧ ਹੋਊਗਾ ਥੱਲੇ?
ਦੁੱਧ ਦੇ ਥੱਲੇ ਹੈਗਾ ਸਤਾਰਾਂ ਅਠਾਰਾਂ ਕਿਲੋ ਹੁਣ ਰੈਡੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ ਰਹਿਣਾ ਜੀ ਪਝੱਤਰ ਹਜ਼ਾਰ ਰੁਪਈਆ ਜੀ।
ਖੋਲੀ ਰੇਟ ਪਝੱਤਰ ਹਜ਼ਾਰ, ਚਾਰ ਦੰਦ ਹੈ, ਦਸ ਦਿਨਾਂ ਦੀ ਸੂਈ ਥੱਲੇ, ਦੁੱਧ ਸੋਹਣਾ। ਇਹਦੇ ਨਾਲ ਵੱਛਾ ਬਾਈ?
ਇਹਦੇ ਨਾਲ ਵੱਛਾ ਜੀ,
ਠੀਕ ਹੈ, ਸੋ ਬੱਚਾ ਦੋਸਤੋ ਇਹਦੇ ਨਾਲ ਵੱਛਾ।
ਮੂੰਹੋਂ ਚਾਰ ਦੰਦ ਆ ਬਾਈ ਇਹ।
ਠੀਕ ਹੈ, ਮੂੰਹੋਂ ਚਾਰ ਦੰਦ। ਇੱਕ ਗੱਲ ਹੋਰ ਐਡ ਕਰਦੇ ਆਂ ਵੀ ਇੱਕ ਤਾਂ ਬਾਈ ਦੱਸਦਾ ਵੀ ਸੁਬਾਹ ਚੋਈ ਲੇਟ ਹੈ, ਤੇ ਦੂਜਾ ਹਵਾਨਾ ਵੀ ਇਹ ਪੱਕਾ ਜਿਹਾ ਹੀ ਰੱਖਦੀ, ਕੱਦ ਕਾਠ ਚੰਗਾ। ਪਝੱਤਰ ਹਜ਼ਾਰ ਰੇਟ ਹੈ, ਦੁੱਧ ਸੋਹਣੇ ਤੇ ਆ ਦੱਸੋ ਗਾਂ ਇਹ ਪਹਿਲਣ ਵੈੜ ਹੈ, ਕੱਦ ਕਾਠ ਚੰਗਾ, ਸੰਭਾਲਣ ਦੀ ਇਹਨੂੰ ਵੀ ਲੋੜ ਹੈ। ਸੰਭਾਲਣ ਦੀ ਲੋੜ ਮਤਲਬ ਇਹ ਹੁੰਦਾ ਵੀ ਜਿਵੇਂ ਪਸ਼ੂ ਸੂਣ ਵਾਲਾ ਚੰਗਾ ਰਾਜੀ ਹੋਵੇ, ਪਲਿਆ ਹੋਵੇ ਤਾਂ ਚੰਗੀ ਕੀਮਤ ਵਟਾਉਂਦਾ ਹੈ। ਢਾਂਚੇ ਚੰਗੇ ਆ, ਕਈ ਵਾਰ ਕੁਛ ਵੀਰ ਘੱਟ ਸਾਂਭਦੇ ਆ ਗੱਭਣ ਪਸ਼ੂ ਨੂੰ, ਤਾਂ ਉਹਦੇ ਕਰਕੇ ਕੁਛ ਪਸ਼ੂ ਥੋੜੇ ਲਿੱਸੇ ਹੁੰਦੇ ਆ। ਸੋ ਭਾਅ ਤੁਹਾਨੂੰ ਉਸ ਹਿਸਾਬ ਤੇ ਮਿਲ ਜੂਗਾ, ਬਾਕੀ ਸੰਭਾਲ ਤੁਸੀਂ ਕਰ ਲਓਗੇ। ਪਝੱਤਰ ਹਜ਼ਾਰ ਰੇਟ ਹੈ, ਪਹਿਲਣ ਚਾਰ ਦੰਦ, ਚੰਗੇ ਕੱਦ ਕਾਠ ਦੀ ਵੈੜ। ਬਲਜਿੰਦਰ ਬਾਈ, ਇਸ ਗਾਂ ਦੀ ਕੀ ਡਿਟੇਲ ਹੈ?
ਇਹ ਦੂਜੇ ਸੂਏ ਸੂਈ ਆ ਬਾਈ, ਇਹਨੂੰ ਹੋ ਗਏ ਅੱਠ ਦਿਨ ਸੂਈ ਨੂੰ।
ਕਿੰਨਾ ਕੁ ਦੁੱਧ ਹੋਊਗਾ ਹੁਣ?
ਦੁੱਧ ਹੈਗਾ ਅਠਾਰਾਂ ਤੋਂ ਵੀਹ ਕਿਲੋ ਇਹਦੇ ਥੱਲੇ ਜੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ ਪਚਾਸੀ ਹਜ਼ਾਰ ਰੁਪਈਆ ਜੀ।
ਪਚਾਸੀ ਹਜ਼ਾਰ ਰੇਟ ਆ ਦੋਸਤੋ, ਅਠਾਰਾਂ ਕਿਲੋ ਤੋਂ ਬਾਹਰ ਦੁੱਧ ਬਾਈ ਕਹਿੰਦਾ ਹੈਗਾ।
ਬਾਹਰ ਪਸ਼ੂ ਡਰਦੇ ਆ ਗਾਵਾਂ ਦੇ ਵਿੱਚ, ਖੜੀਆਂ ਗਾਵਾਂ ਬਾਹਰ ਲਿਆਉਣੀਆਂ ਔਖੀਆਂ ਜਾਂਦੀਆਂ। ਵਿਖਾਵਾ ਹਵਾਨੇ ਦਾ ਇਹ ਵੀ ਉਵੇਂ ਬਾਹਲਾ ਵੱਡਾ ਨਹੀਂ ਕਰਦੀ, ਪਰ ਦੁੱਧ ਜਿਹੜੇ ਹਿਸਾਬ ਤੇ ਬਾਈ ਦੱਸਦਾ ਉਹ ਚੰਗਾ ਤੇ ਤੁਸੀਂ ਚੋ ਸਕਦੇ ਹੋ ਦੋ ਟਾਈਮ, ਤਿੰਨ ਟਾਈਮ, ਤੁਹਾਡਾ ਹੱਕ ਹੈ ਤੇ ਤੁਸੀਂ ਤਸੱਲੀ ਕਰ ਸਕਦੇ ਹੋ।
ਹਾਂ, ਦੋ ਟਾਈਮ ਚੋ ਸਕਦੇ ਆ ਜੀ। ਸੀਲ ਠੰਡੀ ਹੈ ਜੀ।
ਠੀਕ ਹੈ। ਸੋ ਇਹ ਦੂਜਾ ਸੂਆ ਸੂਈ ਵੀ ਗਾਂ ਸੋਹਣੇ ਦੁੱਧ ਤੇ ਚੱਲ ਰਹੀ ਹੈ। ਇਹ ਤੋਂ ਬਾਅਦ ਚ ਇੱਕ ਲਾਸਟ ਤੇ ਹੋਰ ਗਾਂ ਦਿਖਾਉਣੀ ਹੈ। ਟੋਟਲ ਨਗ ਛੇ ਇਸ ਵੀਡੀਓ 'ਚ ਕਵਰ ਕਰਨੇ ਸੀ।
ਇਹ ਵੀ ਦੂਜੇ ਸੂਏ ਆ ਬਾਈ।
ਬਾਈ ਕਿੰਨਾ ਚਿਰ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹਨੂੰ ਹੋ ਗਿਆ ਜੀ ਛੇਵਾਂ ਕੁ ਦਿਨ ਅੱਜ ਸੂਈ ਨੂੰ ਜੀ।
ਠੀਕ ਹੈ, ਕਿੰਨਾ ਕੁ ਦੁੱਧ ਹੋਊਗਾ?
ਇਹਦੇ ਥੱਲੇ ਸੋਲਾਂ ਕਿਲੋ ਬੋਲਾ ਜੀ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਪੈਂਹਠ ਹਜ਼ਾਰ ਰੁਪਈਆ ਬਾਈ।
ਠੀਕ ਹੈ, ਲਿਆ ਬਾਈ ਕਮਾਲਾ। ਸੋ ਪੈਂਹਠ ਹਜ਼ਾਰ ਦੋਸਤੋ ਇਸ ਗਾਂ ਦਾ ਰੇਟ ਹੈ। ਸੋ ਇਹ ਗਾਵਾਂ ਤੁਹਾਨੂੰ ਛੇ ਦਿਖਾਤੀਆਂ, ਸਾਰੀਆਂ ਹੀ ਸੂਈਆਂ ਸਵਾਈਆਂ। ਬਾਕੀ ਇਦੋਂ ਅੱਗੇ ਤੁਹਾਡੀ ਆਪਣੀ ਹਿੰਮਤ ਆ ਵੀ ਤੁਸੀਂ ਪਸ਼ੂ ਖਰੀਦਣ ਲੱਗਿਆਂ ਤਸੱਲੀ ਕਿੰਨੀ ਕਰਦੇ ਹੋ।
ਬਸ।
ਸੋ ਨਗ ਛੇ ਹੀ ਦਿਖਾਉਣੇ ਸੀ ਦੋਸਤੋ, ਛੇ ਦਿਖਾਤੇ ਹੈ, ਦੋ ਗੱਭਣ ਹੈ, ਚਾਰ ਸੂਈਆਂ ਸਵਾਈਆਂ। ਰੂਟੀਨ ਚ ਪਸ਼ੂ ਇੱਥੇ ਹੁੰਦੇ ਆ ਤੇ ਇਹਨਾਂ ਦਾ ਵਪਾਰ ਦਾ ਕੰਮ ਹੈ। ਛੋਟੇ ਭਾਅ ਦੀਆਂ ਗਾਵਾਂ ਤੁਹਾਨੂੰ ਦਿਖਾਈਆਂ, ਬਾਕੀ ਤੁਸੀਂ ਆਪ ਆ ਕੇ ਪਾਸ ਕਰ ਲਓ ਜੇ ਜਿਹੜੀ ਵੀ ਗਾਂ ਇਹਨਾਂ ਚੋਂ ਤੁਸੀਂ ਖਰੀਦਣੀ ਚਾਹੁੰਦੇ ਹੋ। ਧੰਨਵਾਦ।